ਮਹਾਰਾਜ ਦੀ ਜੈ, ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਜੈ। 531ਵੇਂ ਜਨਮ ਦਿਨ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ। ਮੈਂ ਸੇਵਾਦਾਰ ਬਾਬਾ ਰਾਜ ਸਿੰਘ, ਡੇਰਾ ਬਾਬਾ ਕਰਤਾਰ ਦਾਸ, ਪਿੰਡ ਲੌਟ, ਇੱਥੇ ਪਹੁੰਚਣ ਤੇ ਸਾਧੂ ਸਮਾਜ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਲੌਟ ਨਗਰ ਵੱਲੋਂ ਜੀ ਆਇਆਂ ਨੂੰ ਆਖਦਾ। ਜਿੰਨੀ ਵੀ ਸੰਗਤ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਜਨਮ ਦਿਨ ਦੇ ਉੱਤੇ ਪਹੁੰਚੀ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਭੈਣ ਭਰਾਵਾਂ ਦੀ ਸਾਰੇ ਦੇਸ਼ ਵਿਦੇਸ਼ ਵਿੱਚ ਬੈਠਿਆਂ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਮਦਦ ਕਰੋ ਜੀ। ਅੱਧਾ ਪੰਜਾਬ ਆਪਣਾ ਹੜ੍ਹ ਪੀੜਤ ਹੋ ਚੁੱਕਿਆ ਤੇ ਬੇਨਤੀ ਆ ਸਾਧੂ ਸਮਾਜ ਨੂੰ ਵੀ, ਸੰਗਤਾਂ ਨੂੰ ਵੀ, ਨਸ਼ਿਆਂ ਦਾ ਬਹੁਤ ਵੱਡਾ ਕੋਹੜ ਚੱਲ ਰਿਹਾ ਹੈ। ਇਹਨਾਂ ਨਸ਼ਿਆਂ ਤੋਂ ਬੱਚਿਆਂ ਨੂੰ ਬਚਣਾ ਚਾਹੀਦਾ। ਸਾਧੂ ਸੰਤਾਂ ਦੇ ਪ੍ਰਵਚਨ ਸੁਣ ਕੇ ਆਪਣਾ ਜੀਵਨ ਸਫਲ ਬਣਾਓ ਜੀ। ਬਸ ਜੀ।
ਮਹਾਰਾਜ ਕੀ ਜੈ। ਬੋਲ ਸ੍ਰੀ ਗੁਰੂ ਜਗਤ ਸ੍ਰੀ ਚੰਦਰ ਭਗਵਾਨ ਕੀ ਜੈ। ਇਸ ਅਸਥਾਨ ਤੇ ਬਾਬਾ ਰਾਜ ਸਿੰਘ ਜੀਆਂ ਦੇ ਅਸਥਾਨ ਤੇ ਬਾਬਾ ਸ੍ਰੀ ਚੰਦਰ ਜੀਆਂ ਦੇ 531ਵੇਂ ਜਨਮ ਦਿਹਾੜੇ ਦੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਬੋਲ ਜਗਤ ਸ੍ਰੀ ਗੁਰੂ ਚੰਦਰ ਭਗਵਾਨ ਕੀ ਜੈ।
ਧਮੋਟ ਸ੍ਰੀ ਮਹੰਤ 1008 ਸੰਤ ਗਿਰੀ ਜੀ ਬਾਬਾ ਜੀ ਧਮੋਟ, ਮੌਜੂਦਾ ਮਹੰਤ ਗੱਦੀ ਨਸ਼ੀਨ ਮਹੰਤ ਜਸਵਿੰਦਰ ਗਿਰੀ ਜੀ ਲੌਟ ਭੰਡਾਰੇ ਤੇ 531ਵੇਂ ਜਨਮ ਬਾਬਾ ਸ੍ਰੀ ਚੰਦ ਦਿਵਸ ਦੀਆਂ ਇੱਕ ਲੱਖ ਲੱਖ ਵਧਾਈਆਂ। ਦੂਰੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਜਨਮ ਦਿਹਾੜੇ 'ਤੇ ਜੋ ਰਾਜੂ ਬਾਬਾ ਜੀ ਲੌਟ ਵਾਲਿਆਂ ਨੇ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ 'ਤੇ ਜੋ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਬਹੁਤ ਵੱਡੀਆਂ ਸੰਗਤਾਂ ਅੱਜ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਆਗਮਨ ਪੁਰਬ 'ਤੇ ਵਧਾਈਆਂ ਦੇਣ ਲਈ ਪਹੁੰਚ ਰਹੀਆਂ ਨੇ। ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਰਾਜੂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਨੂੰ ਸ਼੍ਰੀ ਚੰਦ ਜੀ ਮਹਾਰਾਜ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਮੁਬਾਰਕਬਾਦਾਂ ਦਿੰਦੇ ਹਾਂ ਤੇ ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਸ਼ ਕਰਨ।